ਸਾਡੇ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੇਅਰ ਕਮਿਸ਼ਨਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੇਅਰ ਕਮਿਸ਼ਨਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! 10 ਸਾਲੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! 10 ਸਾਲੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋ ਸਾਥੀਓ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ ਸਾਥੀਓ, ਹਮੇਸ਼ਾ ਉਹ ਮੁਲਾਜ਼ਮਾਂ ਖਿਲਾਫ ਹੀ ਜਿਹੜੇ ਰਵੱਈਏ ਨੇ ਇਸ ਦੇ। ਮੈਂ ਪੁੱਛਣਾ ਚਾਹੁੰਦਾ ਇਹਨਾਂ ਸਰਕਾਰਾਂ ਨੂੰ, ਸਾਡੇ ਜਿਹੜੇ ਮੁਲਾਜ਼ਮ ਸਾਥੀ ਬੈਠੇ ਨੇ, ਇਹਨਾਂ ਦੀ ਅੱਜ ਕਰੀਬ 45 ਸਾਲ ਦੇ ਕਰੀਬ ਉਮਰ ਹੋ ਚੁੱਕੀ ਹੈ। ਉਹ ਸਰਕਾਰ ਵੀ ਅਸੀਂ ਪੁੱਛਣਾ ਇਸ ਗੱਲ ਦਾ, 10 ਸਾਲ ਬਾਅਦ ਕਿੰਨੀ ਸਾਲ ਦੀ ਉਮਰ ਹੋ ਗਈ ਇਹਨਾਂ ਦੀ? 45 ਸਾਲ, 55 ਸਾਲ ਦੀ ਉਮਰ ਹੋ ਗਈ ਸਾਥੀਓ। ਅਗਰ ਸਰਕਾਰ ਉਦੋਂ ਪੱਕੇ ਕਰਦੀ ਹੈ ਤੇ ਉਦੋਂ ਕਹਿਣਗੇ ਵੀ ਐਵਰੇਜ ਹੋ ਗਈ। ਸੁਣਨ ਵਾਲੀ ਗੱਲ ਹੈ ਜੀ, ਇਹ ਕਹਿਣਗੇ ਵੀ ਐਵਰੇਜ ਹੋ ਗਏ। ਕਿਤੇ ਨਾ ਕਿਤੇ ਜਿਹੜੀ ਯੂਨੀਅਨਾਂ ਨੇ ਉਹ ਲੜਾਈ ਲੜਨ ਵਾਸਤੇ ਹੁੰਦੀਆਂ ਨੇ, ਲੜਾਈ ਵੀ ਲੜਦੇ ਨੇ, ਪੱਕੇ ਮੰਨ ਲਓ ਹੁੰਦੇ ਨੇ, ਤੇ ਉਸ ਤੋਂ ਬਾਅਦ ਪੱਕੇ ਹੋਣ ਤੋਂ ਬਾਅਦ 3 ਸਾਲ ਜਿਹੜੇ ਸਾਡੇ ਪ੍ਰੋਵੀਜ਼ਨ ਪੀਰੀਅਡ ਦੇ ਨਿਕਲ ਗਏ। ਸਾਥੀਓ, 58 ਸਾਲ ਦੀ ਉਹਨਾਂ ਦੀ ਏਜ ਹੋ ਜੂਗੀ। ਕਦੋਂ ਬੰਦਾ ਖਾਏਗਾ, ਕਦੋਂ ਆਪਣੇ ਬੱਚੇ ਦੀ ਜਿਹੜੀ ਖੁਆਇਸ਼ਾਂ ਪੂਰੀ ਕਰੂਗਾ? 60 ਸਾਲ ਬਾਅਦ ਉਹ ਰਿਟਾਇਰਮੈਂਟ ਹੋ ਜੂਗਾ ਸਾਥੀਓ।
ਇਹ ਸਾਂਝੀ ਸੰਘਰਸ਼ ਕਮੇਟੀ ਨਗਰ ਨਿਗਮ ਪਟਿਆਲਾ ਦੀ ਜੋ ਸੱਤ ਯੂਨੀਅਨਾਂ ਵੱਲੋਂ ਬਣਾਈ ਗਈ ਹੈ, ਇਸ ਦੇ ਜੋ ਪ੍ਰਧਾਨ ਨੇ ਉਹ ਸ਼੍ਰੀ ਸੁਨੀਲ ਕੁਮਾਰ ਬਿਡਲਾਨ ਜੀ ਨੇ, ਪ੍ਰਧਾਨ ਸਵੀਪਰ ਯੂਨੀਅਨ ਦੇ, ਔਰ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਇਹ ਜਿਹੜਾ ਧਰਨਾ ਲੱਗ ਰਿਹਾ ਹੈਗਾ। ਔਰ ਇਹ ਕਈ ਵਾਰ ਸਾਡੀ ਇਹ ਮੰਗਾਂ ਜਿਹੜੀਆਂ ਇਗਨੋਰ ਕੀਤੀ ਜਾ ਰਹੀਆਂ ਨੇ ਪ੍ਰਸ਼ਾਸਨ ਵੱਲੋਂ। ਪਹਿਲਾਂ ਅਸੀਂ ਇਹ ਮੰਗਾਂ ਸਾਡੇ ਐਮਐਲਏ ਸਾਹਿਬ ਸ਼੍ਰੀ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਵੀ ਆਪਣਾ ਇਹ ਰੂਬਰੂ ਕਰਾਈਆਂ ਸੀ, ਮਗਰ ਇਹ ਮੰਗਾਂ ਜਿਉਂ ਦੀ ਤਿਉਂ ਨੇ। ਔਰ ਇਹ ਮੰਗਾਂ ਦੇ ਵਿੱਚ ਸਾਡੇ ਨਾਲ ਜਿਹੜੀ ਸਾਡੀ ਪਹਿਲੀ ਮੰਗ ਹੈਗੀ ਸਾਡੀ ਤਨਖਾਹ। ਅੱਜ ਤੁਸੀਂ ਦੇਖ ਲਓ, 20 ਤਰੀਕ ਹੋ ਗਈ, ਤਨਖਾਹ ਸਾਡੇ ਖਾਤਿਆਂ 'ਚ ਨਹੀਂ ਹੈਗੀ। ਔਰ ਜੇਕਰ ਤਨਖਾਹ ਨਹੀਂ ਹੈਗੀ, ਨਾ ਤਾਂ ਸਾਡੇ ਬੱਚਿਆਂ ਦੀ ਫੀਸਾਂ ਭਰੀ ਜਾ ਰਹੀਆਂ ਹੁਣ ਤੱਕ, ਨਾ ਹੀ ਸਾਡੇ ਲੋਨ ਦੀ ਕਿਸ਼ਤਾਂ, ਔਰ ਨਾ ਹੀ ਸਾਡੇ ਘਰ ਦੇ ਵਿੱਚ ਰਾਸ਼ਨ ਆ। ਤਾਂ ਹੁਣ ਤੁਸੀਂ ਇਹ ਦੱਸੋ, ਅਸੀਂ ਇਹ ਧਰਨਾ ਲਾਈਏ ਜਾਂ ਨਾ ਲਾਈਏ? ਅਸੀਂ ਜੇਕਰ ਭੁੱਖੇ ਹਾਂ, ਜੇ ਸਾਨੂੰ ਭੁੱਖ ਲੱਗ ਰਹੀ, ਅਸੀਂ ਤਾਂ ਹੀ ਤਾਂ ਰੋ ਰਹੇ ਹਾਂ ਪ੍ਰਸ਼ਾਸਨ ਅੱਗੇ।
ਅਸੀਂ ਕੰਮ ਕਰ ਰਹੇ ਹਾਂ, ਕੰਮ ਦੇ ਵਿੱਚ ਕੋਈ ਕੁਤਾਹੀ ਹੈ ਤਾਂ ਤੁਸੀਂ ਦੱਸੋ। ਅੱਜ ਪਟਿਆਲਾ ਸ਼ਹਿਰ ਨੰਬਰ 1 ਸਫਾਈ ਦੇ ਵਿੱਚ ਹੈ, ਉਹ ਕਿਉਂ ਹੈ? ਜੇਕਰ ਸਫਾਈ ਹੋ ਰਹੀ ਤਾਂ ਹੀ ਹੈ। ਜੇਕਰ ਸਫਾਈ ਨਾ ਹੋ ਰਹੀ ਹੋਵੇ ਤਾਂ ਤੁਸੀਂ ਕਹੋ, ਜਾਂ ਕੋਈ ਕੰਮ ਸੀਵਰ ਦਾ ਨਾ ਹੋ ਰਿਹਾ ਹੋਵੇ ਤਾਂ ਤੁਸੀਂ ਕਹੋ, ਜਾਂ ਕੋਈ ਕੰਮ ਕਲੈਰੀਕਲ ਦਾ ਨਾ ਹੋ ਰਿਹਾ ਹੋਵੇ ਤਾਂ ਤੁਸੀਂ ਕਹੋ, ਜਾਂ ਸਾਡੇ ਕੋਈ ਅਫਸਰ ਕੰਮ ਨਹੀਂ ਕਰ ਰਹੇ ਤਾਂ ਤੁਸੀਂ ਕਹੋ। ਮਗਰ ਅੱਜ ਸਾਰੇ ਜਣ ਦੁਖੀ ਨੇ। ਇੱਕ ਸਫਾਈ ਸੇਵਕ ਤੋਂ, ਸੇਵਾਦਾਰਾਂ ਤੋਂ, ਕਲਰਕਾਂ ਤੋਂ, ਇੰਸਪੈਕਟਰਾਂ ਤੋਂ, ਸੁਪਰਡੈਂਟਾਂ ਤੋਂ ਔਰ ਅੱਗੇ ਜਿਹੜੇ ਪ੍ਰਿੰਸਲਾਈਜ਼ ਕੈਡਰ ਦੇ ਨੇ ਸਾਡੇ ਆਫੀਸਰ ਸਾਹਿਬਾਨ, ਉਹਨਾਂ ਦੀ ਕਿਸੇ ਦੀ ਵੀ ਤਨਖਾਹ ਨਹੀਂ ਹੋਈ ਹੈਗੀ ਔਰ ਹਰ ਮਹੀਨੇ ਇਹ ਲੇਟ ਹੁੰਦੀ ਆ। ਸਾਨੂੰ ਹਰ ਮਹੀਨੇ ਅਸੀਂ ਕੰਮ ਕਰਕੇ ਦਿਖਾਉਂਦੇ ਆ ਔਰ ਹਰ ਮਹੀਨੇ ਪ੍ਰਸ਼ਾਸਨ ਦੇ ਅੱਗੇ ਸਾਨੂੰ ਹੱਥ ਫੈਲਾਉਣੇ ਪੈਂਦੇ ਆ ਵੀ ਸਾਡੀ ਤਨਖਾਹਾਂ ਦੇ ਦਿਓ। ਕਿਉਂ? ਕੀ ਅਸੀਂ ਕੋਈ ਕੰਮ ਨਹੀਂ ਕਰਦੇ? ਫਿਰ ਉਹੀ ਗੱਲ ਤੇ ਆ ਰਿਹਾ ਮੈਂ। ਔਰ ਸਾਡੀ ਜਿੱਥੇ ਤੱਕ ਮੰਗਾਂ ਦੀ ਗੱਲ ਤੁਸੀਂ ਕਹਿ ਰਹੇ ਸੀ ਵੀ ਮੰਗਾਂ ਕਿਹੜੀ ਕਿਹੜੀਆਂ ਨੇ, ਸਭ ਨਾਲੋਂ ਪਹਿਲਾਂ ਤਾਂ ਜਿਹੜੀ ਮੰਗ ਸਾਡੀ ਹੈਗੀ ਸੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸਟੈਚੂ ਦਾ ਕੰਮ ਚੱਲ ਰਿਹਾ ਸੀ, ਉਹ ਹੁਣ ਤੱਕ ਅਨਕੰਪਲੀਟ ਹੈ, ਉਹ ਹੁਣ ਤੱਕ ਨਹੀਂ ਹੋਇਆ ਹੈਗਾ ਕੰਪਲੀਟ ਇਹਨਾਂ ਤੋਂ। ਅਸੀਂ ਚਾਹਿਆ ਸੀ ਕਿ 2025 ਦੇ ਵਿੱਚ 14 ਅਪ੍ਰੈਲ ਨੂੰ ਅਸੀਂ ਇੱਥੇ ਮਨਾਵਾਂਗੇ ਬਾਬਾ ਸਾਹਿਬ ਦਾ ਜਨਮ ਦਿਨ, ਮਗਰ ਉਹ ਸਾਡਾ ਪੈਂਡਿੰਗ ਰਹਿ ਗਿਆ ਇਸ ਵਾਰ ਵੀ। ਉਸ ਤੋਂ ਬਾਅਦ ਦੂਜੀ ਮੰਗ ਆ ਗਈ ਕਿ ਮਾਰਚ 2015 ਤੋਂ ਜੂਨ ਤੱਕ 2018 ਤੱਕ ਦੇ ਸਮੂਹ ਆਊਟਸੋਰਸ ਮੁਲਾਜ਼ਮਾਂ ਦੀ ਪੈਂਡਿੰਗ ਪੀਐਫ ਜਲਦੀ ਤੋਂ ਜਲਦੀ ਜਮ੍ਹਾਂ ਕਰਵਾਏ ਜਾਣ। ਇਹ ਸਾਡੀ ਅਹਿਮ ਮੰਗ ਆ। ਉਸ ਤੋਂ ਬਾਅਦ ਜਿਹੜੀ ਹੈਗੀ ਆ ਮੰਗ, ਸਮੂਹ ਮੁਲਾਜ਼ਮਾਂ ਦੀਆਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਯੋਗਤਾ ਅਨੁਸਾਰ ਬਣਦੀ ਪ੍ਰਮੋਸ਼ਨਾਂ ਜਿਹੜੀ ਹੈਗੀਆਂ, ਉਹ ਪੈਂਡਿੰਗ ਪਾਈ ਜਾ ਰਹੀਆਂ ਲਗਾਤਾਰ। ਜੇਕਰ ਕਿਸੇ ਅਫਸਰ ਦੀ ਪ੍ਰਮੋਸ਼ਨ ਹੋਵੇ, ਉਹ ਤਾਂ ਔਨ the spot ਨਾਲ ਦੀ ਨਾਲ ਅੱਗੇ ਰਿਕਮੈਂਡ ਕਰਕੇ ਭੇਜ ਦਿੱਤੀ ਜਾਂਦੀ ਹੈ। ਜੇਕਰ ਕਿਸੇ ਮੰਨ ਲਓ ਸੇਵਾਦਾਰ ਤੋਂ ਕਲਰਕ ਬਣਨਾ ਗਾ, ਤਾਂ ਉਸ ਦੀ ਪਹਿਲਾਂ ਵੇਟ ਕੀਤੀ ਜਾਂਦੀ ਹੈ ਵੀ ਘੱਟੋ ਘੱਟ ਇਹ 15% ਹੋ ਜਾਣ, ਫਿਰ ਅਸੀਂ ਪ੍ਰਮੋਸ਼ਨ ਕਰਾਂਗੇ। ਕਿਉਂ ਜੀ? ਕੀ ਸਾਨੂੰ ਹੱਕ ਨਹੀਂ ਆਪਣਾ, ਸਾਡਾ ਹੱਕ ਨਹੀਂ ਹੈਗਾ ਇਹ? ਜੇਕਰ ਸਾਡਾ ਇੱਕ ਵੀ ਮੰਨ ਲਓ ਕਲਰਕ ਬਣਨ ਦਾ ਗਾ ਜਾਂ ਕੋਈ ਵੀ ਅਸੀਂ ਕੈਡਰ ਚੇਂਜ ਕਰਾਉਣਾ ਗਾ, ਤਾਂ ਉਹ ਜਲਦ ਤੋਂ ਜਲਦ ਕੈਡਰ ਸਾਡਾ ਚੇਂਜ ਕੀਤਾ ਜਾਵੇ ਔਰ ਪ੍ਰਮੋਸ਼ਨਾਂ ਬਣਦੀਆਂ ਦਿੱਤੀਆਂ ਜਾਣ ਸਾਨੂੰ। ਉਸ ਤੋਂ ਬਾਅਦ ਆ ਗਿਆ ਕਿ ਸਾਡੀ ਮੁਲਾਜ਼ਮਾਂ ਦੀਆਂ ਯਾਨੀ ਕਿ ਸੀਪੀਐਫ ਦੀ 10% ਜਿਹੜੀ ਕਟੌਤੀ ਕੀਤੀ ਜਾ ਰਹੀ ਹੈ, ਪਰ ਸਰਕਾਰ ਵੱਲੋਂ 14% ਦੇਣੀ ਬਣਦੀ ਹੈ। ਸਾਢੇ 4% ਦਾ ਸਾਨੂੰ ਹਰ ਮਹੀਨੇ ਜਿਹੜਾ ਹੈਗਾ ਘਾਟਾ ਪੈ ਰਿਹਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਇਸ ਨੂੰ 18% ਕਰਨ ਜਾ ਰਹੀ ਹੈ ਐਨਪੀਐਸ ਦੇ ਵਿੱਚ। ਮਗਰ ਹੁਣ ਤੁਸੀਂ ਦੇਖ ਲਓ ਕਿ 8% ਦਾ ਘਾਟਾ, ਉਹਦਾ ਲੱਗਦਾ ਜਿਹੜਾ ਵਿਆਜ ਆ, ਕਿੰਨਾ ਨੁਕਸਾਨ ਹੋ ਰਿਹਾ ਮੁਲਾਜ਼ਮਾਂ ਨੂੰ। ਉਹ ਤੋਂ ਬਾਅਦ ਆ ਗਈ ਕਿ 23/6/2021 ਦੀ ਪਾਲਿਸੀ ਅਨੁਸਾਰ ਬਾਕੀ ਰਹਿੰਦੇ 27 ਆਊਟਸੋਰਸ ਸਫਾਈ ਸੇਵਕਾਂ ਅਤੇ 32 ਸੀਵਰਮੈਨ ਨੂੰ ਯਾਨੀ ਕਿ ਕੰਟਰੈਕਟ ਤੇ ਕੀਤਾ ਜਾਵੇ, ਉਹ ਜਿਉਂ ਦੇ ਤਿਉਂ ਨੇ। ਬੇਲਦਾਰ ਕਮ ਡਰਾਈਵਰਾਂ ਦਾ ਜਿਹੜਾ ਹੈਗਾ ਮੁਲਾਜ਼ਮਾਂ ਦਾ ਕੰਮ ਕਰਦੇ ਹੋਏ ਮਹਿਕਮੇ ਦੇ ਡਰਾਈਵਰਾਂ ਦੇ ਹੁਕਮ ਜਾਰੀ ਕੀਤੇ ਜਾਣ। ਉਸ ਤੋਂ ਬਾਅਦ ਹੈਗੀ 5/4/2022 ਨੂੰ ਮਤੇ ਅਨੁਸਾਰ 443 ਨੰਬਰ ਮਤਾ ਹੈਗਾ, ਸ਼ਹਿਰ ਦੀ ਵੱਧਦੀ ਆਬਾਦੀ ਨੂੰ ਦੇਖਦੇ ਹੋਏ 500 ਨਵੇਂ ਜਿਹੜੇ ਹੈਗੇ ਆ, ਉਹ ਨਵੀਂ ਭਰਤੀ ਸਫਾਈ ਸੇਵਕਾਂ ਦੀ ਕੀਤੀ ਜਾਵੇ। ਅੱਜ ਸਫਾਈ ਸੇਵਕ ਘਟਦੇ ਜਾ ਰਹੇ ਨੇ, ਰਿਟਾਇਰ ਹੁੰਦੇ ਜਾ ਰਹੇ ਆ, ਸਾਡਾ ਆਧਾਰ ਜਿਹੜਾ ਹੈਗਾ ਗਾ, ਹਦੂਦ ਵੱਧਦੀ ਜਾ ਰਹੀ ਹੈ ਨਗਰ ਨਿਗਮ ਦੀ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਸਮੂਹ ਮੁਲਾਜ਼ਮਾਂ ਦੀਆਂ ਜਿਹੜੀ ਹੈਗੀ ਤਨਖਾਹਾਂ, ਉਹ ਤਾਂ ਯਾਰ ਸਮੇਂ ਦੇ ਅਨੁਸਾਰ ਦੇਣੀ ਯਕੀਨੀ ਬਣਾਈ ਹੀ ਜਾਵੇ। ਸਭ ਨਾਲੋਂ ਪਹਿਲਾਂ ਸਾਡੀ ਮੰਗ ਅਹਿਮ ਹੀ ਆਪਣਾ ਤਨਖਾਹ ਗੀ। ਉਸ ਤੋਂ ਬਾਅਦ ਆ ਜਾਓ ਜੀ, 17/7/2020 ਤੋਂ ਬਾਅਦ ਮੁਲਾਜ਼ਮਾਂ ਦੇ ਪੇ ਸਕੇਲ ਜਿਹੜੇ ਹੈਗੇ ਆ, ਮੁੜ ਜਾਰੀ ਕੀਤੇ ਜਾਣ। ਤਰਸ ਦੇ ਆਧਾਰ ਵਾਲੀ ਸਾਡੀ ਨੌਕਰੀਆਂ ਦੀ ਫਾਈਲਾਂ ਖਾਸ ਕਰਕੇ ਉਹ ਅਫਸਰ ਸਾਹਿਬਾਨਾਂ ਵੱਲੋਂ ਹੀ ਲੇਟ ਕਰ ਦਿੱਤੀਆਂ ਜਾਂਦੀਆਂ ਹਨ, ਕਦੀ ਇਹ ਵਾਲਾ ਰੂਲ, ਕਦੀ ਉਹ ਵਾਲਾ ਰੂਲ, ਠੀਕ ਹੈ ਜੀ। ਉਸ ਤੋਂ ਬਾਅਦ ਪੈਂਡਿੰਗ ਕਰਦੇ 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 ਇੱਕ ਯਾਨੀ ਕਿ ਤਰਸ ਦਾ ਆਧਾਰ ਵਾਲੀ ਨੌਕਰੀ ਨੂੰ ਸਾਲ, 2 ਸਾਲ, 3 ਸਾਲ ਤੱਕ ਲੱਗ ਜਾਂਦੇ ਨੇ, ਜਦ ਕਿ ਇਹੀ ਜਿਹੜੀ ਨੌਕਰੀ ਹੈ।